ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ? ਉਮੀਦ ਕਿ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਵਾਗਤ ਸਾਡੇ new vlog channel Gurleen Bhardwaj vlog ਵਿੱਚ। ਤੇ ਸਵੇਰ ਦੇ ਵੱਜ ਗਏ 7 ਤਾਂ ਮੀਂਹ ਬਹੁਤ ਪੈ ਰਿਹਾ ਆ ਬਾਹਰ। ਆਹ ਦਿਖਾਉਂਦੇ ਆ ਪਾਣੀ।
ਹਾਂਜੀ।
ਅੱਜ ਫੇਰ ਆ ਇੱਥੇ ਤੀਕਰ ਪਾਣੀ ਆ ਗਿਆ। ਉਹ ਵੀ ਡੁੱਬ ਗਿਆ। ਆ ਉਹਨਾਂ ਦਾ ਗੇਟ ਵੀ ਪਾਣੀ 'ਚ ਹੀ ਡੁੱਬ ਗਿਆ।
ਕਿਹਨਾਂ?
ਸ਼ੈਲੀ ਵੀ ਮੀਂਹ ਦਾ ਆਨੰਦ ਲੈ ਰਹੀ ਆ। ਜੱਗੂ ਦਾ, ਆ ਲੈ, ਜੱਗੂ ਦੇ ਅੰਦਰ ਵੀ ਵੜ ਗਿਆ ਪਾਣੀ। ਰਾਈਸ਼ ਚੱਲੀ ਨੂੰ ਸਕੂਲੇ ਨਹੀਂ ਜਾਣਾ।
ਆਈ ਮੀਂਹ ਪੈਂਦੇ ਤਾਂ ਨਹੀਂ ਜਾਣਾ ਸਕੂਲੇ।
ਸ਼ਾਮਾਂ ਦੇ ਵੱਜ ਗਏ 4 ਤੇ ਮੀਂਹ ਮਾੜੀਆਂ ਮਾੜੀਆਂ ਛਿੱਟਾਂ ਪੈ ਰਹੀਆਂ ਹਜੇ ਵੀ। ਤੇ ਅੱਜ ਮੈਂ ਰੱਖੇ ਹੈਗੇ ਰਾਜਮਾ ਤੇ ਚੌਲ। ਤੇ ਅੱਜ ਇੱਕ ਸਪੈਸ਼ਲ ਚਾਹ ਜਿਹਨੂੰ ਕਹਿੰਦੇ, ਓਹੋ, ਕੀ ਹੋ ਗਿਆ?
ਮੰਮੀ ਤਾਂ ਦੀਦੀ ਤੁਹਾਨੂੰ ਦੇਖਣ ਦੇ, ਕਹਿੰਦੇ ਤੇਰੀ ਮੰਮਾ vlog ਬਣਾਉਂਦੀ।
ਉਹ ਤੂੰ ਚੁੱਪ ਕਰ, ਇੱਥੇ ਬਹਿ ਜਾ। ਤੂੰ ਬਹੁਤ ਝਾਤੀਆਂ ਮਾਰਦੀ ਵਿੱਚੋਂ ਦੀ। ਆ ਗੇਟ ਦੇ ਵਿੱਚੋਂ ਦੀ ਬੰਦਾ ਦਿਸ ਰਿਹਾ ਆ ਇੱਕ। ਕੋਠੇ ਤੇ ਚੜ੍ਹਿਆ, ਕੋਠੇ ਤੇ ਚੜ੍ਹਿਆ, ਉਹ ਦੇਖੀ ਜਾਂਦਾ ਆ। ਮੈਨੂੰ ਕਹਿੰਦਾ ਤੇਰੀ ਮੰਮੀ vlog ਬਣਾ ਰਹੀ ਆ, ਗੁਰਲੀਨ ਨੂੰ ਕਹਿਣ ਦਿਆ। ਰੱਖੇ ਰਾਜਮਾ ਤੇ ਇੱਕ ਸਾਈਡ ਆਪਾਂ ਚਾਹ ਬਣਾਵਾਂਗੇ। ਅੱਜ ਜਿਹੜੀ ਆਪਾਂ ਚਾਹ ਬਣਾ ਰਹੇ ਆ ਨਾ, ਇਹ ਹੈਗੀ ਤਾਂ ਕੌਫੀ ਵਾਂਗੂ ਲੱਗਦੀ ਆ, ਪਰ ਕੌਫੀ ਨਹੀਂ ਵਿੱਚ ਪੈਂਦੀ ਹੈਗੀ, ਬਣਦੀ ਦੁੱਧ ਦੀ ਆ। ਪਰ ਯਕੀਨ ਮੰਨਿਓ ਵੀ ਇਹ ਇੱਕ ਵਾਰੀ ਤੁਸੀਂ ਚਾਹ ਬਣਾ ਕੇ ਪੀ ਕੇ ਦੇਖੋਗੇ, ਤੁਸੀਂ ਖੁਦ ਕਹੋਗੇ ਵੀ ਕੌਫੀ ਆ ਇਹ।
ਹਾਏ ਹਾਏ।
ਤੁਸੀਂ ਇੱਕ ਕੱਪ ਬਣਾ ਰਹੇ ਆ ਤਾਂ ਇੰਨਾ ਕੁ ਪਾਣੀ ਰੱਖਣਾ। ਪਾਣੀ ਇਹ ਅਸੀਂ ਆਪਾਂ ਸੋੜਨਾ ਆ। ਇਹਦੇ ਵਿੱਚ ਪਾਵਾਂਗੇ ਅਸੀਂ ਪੱਤੀ। ਵਿੱਚ ਪਾਵਾਂਗੇ ਖੰਡ। ਆਪਾਂ ਹੁਣ ਇਹਨੂੰ ਰਿੱਝਣ ਦਈਏ। ਕੁੱਕਰ ਖੋਲ੍ਹ ਕੇ ਦਾਲ ਦੇਖਣੀ ਸੀ, ਰਬੜ ਡਿੱਗੀ ਵਿੱਚ, ਭਾਫ ਪੈ ਗਈ, ਗਰੀਬ ਦਾ ਹੱਥ ਸੜ ਗਿਆ। ਇੱਧਰ ਆਪਣੀ ਚਾਹ ਹੋ ਚੱਲੀ ਆ। ਜਿੱਦਾਂ ਸਾਰਾ ਪਾਣੀ ਜਿੱਲੇ ਸੁੱਟ ਜਾਂਦਾ, ਜਿੱਲੇ ਐਦਾਂ ਦਾ ਹੋ ਗਿਆ, ਸਾਰਾ ਸੁੱਟ ਗਿਆ ਪਾਣੀ, ਦੇਖ ਸਕਦੇ ਆ, ਸਾਰਾ ਪਾਣੀ ਸੁੱਟ ਗਿਆ, ਬਸ ਝੱਗ ਝੱਗ ਜਿਹੀ ਰਹਿ ਗਈ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਇਸ ਚੀਜ਼ ਨੇ ਹੀ ਹੁਣ ਕੰਮ ਕਰਨਾ ਆ ਕੌਫੀ ਦਾ। ਦੁੱਧ ਪਾਤਾ, ਹੁਣ ਇਹਨੂੰ ਚੰਗੀ ਤਰ੍ਹਾਂ ਅਸੀਂ ਹਿਲਾ ਲਾਂਗੇ। ਖਾ ਲਿਆ ਸੀ, ਇਹ ਉਬਾਲਾ ਆਉਣ ਤੇ ਬਣ ਗਈ ਸਾਡੀ ਕਾਫੀ। ਆਪਣੀ ਬਣ ਗਈ ਰਾਜਸਥਾਨੀ ਸਵੀਟੀ ਚਾਹ। ਕਿਹੜੀ ਚਾਹ ਹੈ ਇਹ? ਹੈਗੀ ਕਾਫੀ ਵਾਲੀ, ਪਰ ਬਿਨਾ ਕੋਫ਼ੀ ਤੋਂ ਚਾਹ। ਬਣਾ ਕੇ ਜ਼ਰੂਰ ਦੇਖਿਓ।